ਖੰਨੇ ਤੋਂ ਅਗਵਾ ਹੋਏ ਬੱਚੇ ਨੂੰ ਪੁਲਿਸ ਨੇ ਬਰਾਮਦ ਕਰ ਲਿਆ। ਬੱਚਾ ਨਾਭਾ ਦੇ ਪਿੰਡ ਮੰਡੋੜ ਤੋਂ ਪੁਲਿਸ ਨੇ ਅਗਵਾਕਾਰਾਂ ਦਾ ਮੁਕਾਬਲਾ ਕਰ ਛਡਵਾਇਆ ਹੈ। ਬੱਚਾ ਸਹੀ ਸਲਾਮਤ ਹੈ ਅਤੇ ਪੁਲਿਸ ਨੇ ਅਗਵਾਕਾਰਾਂ ਦੇ ਐਨਕਾਊਂਟਰ ਕਰਦੇ ਹੋਇਆਂ ਬੱਚੇ ਨੂੰ ਬਚਾ ਲਿਆ। ਮੁਕਾਬਲੇ ਦੇ ਵਿੱਚ ਇੱਕ ਅਗਵਾਕਾਰ ਦੇ ਮਾਰੇ ਜਾਣ ਦੀ ਜਾਣਕਾਰੀ ਵੀ ਸਾਹਮਣੇ ਆਈ, ਜਦਕਿ ਦੂਸਰੇ ਨੂੰ ਕਾਬੂ ਕੀਤਾ ਗਿਆ। ਬੱਚੇ ਨੂੰ ਬਚਾਉਣ ਦੇ ਵਿੱਚ ਜ਼ਿਲ੍ਹਾ ਪਟਿਆਲਾ ਪੁਲਿਸ ਦਾ ਅਹਿਮ ਰੋਲ ਰਿਹਾ। ਫੋਰਚੂਨਰ ਗੱਡੀ ਨੂੰ ਰੋਕ ਪੁਲਿਸ ਬੱਚੇ ਨੂੰ ਬਚਾਉਣ ਦੇ ਵਿੱਚ ਕਾਮਯਾਬ ਰਹੀ। ਗੌਰਤਲਬ ਹੈ, ਪਹਿਲੀ ਜਮਾਤ ਦੇ ਪਵਕੀਰਤ ਸਿੰਘ ਨੂੰ ਦੋ ਅਣਪਛਾਤੇ ਲੋਕ ਮੋਟਰਸਾਈਕਲ ਤੇ ਘਰੋਂ ਹੀ ਅਗਵਾ ਕਰਕੇ ਲੈ ਗਏ ਸਨ, ਜਿਸ ਤੋਂ ਬਾਅਦ ਤੋਂ ਹੀ ਪੁਲਿਸ ਪੂਰੀ ਤਰ੍ਹਾਂ ਬੱਚੇ ਦੀ ਤਲਾਸ਼ ਦੇ ਵਿੱਚ ਜੁਟ ਗਈ ਸੀ ਅਤੇ ਹੁਣ ਬੱਚੇ ਨੂੰ ਬਰਾਮਦ ਕਰਨ ਦੇ ਵਿੱਚ ਸਫਲਤਾ ਮਿਲੀ ਹੈ। ਅਗਵਾ ਕਰਨ ਪਿੱਛੇ ਕੀ ਮਨਸ਼ਾ ਸੀ, ਇਹ ਹੁਣ ਪੁਲਿਸ ਵੱਲੋਂ ਆਉਣ ਵਾਲੇ ਬਿਆਨਾਂ ਤੋਂ ਬਾਅਦ ਹੀ ਪਤਾ ਚੱਲੇਗਾ। ਲੇਕਿਨ ਚੰਗੀ ਤੇ ਰਾਹਤ ਦੀ ਖਬਰ ਇਹ ਹੈ ਕਿ ਘਰੋਂ ਅਗਵਾ ਹੋਇਆ ਪਵਕੀਰਤ ਸਿੰਘ ਸਹੀ ਸਲਾਮਤ ਹੈ ਅਤੇ ਲੋਕ ਪੁਲਿਸ ਦੀ ਸ਼ਲਾਘਾ ਕਰ ਰਹੇ ਹਨ। ਨਾਭਾ ਤੋਂ ਚੇਤਨ ਮਹਿਤਾ, Live Punjabi TV.
Sir, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੰਦਾ। ਉਹ ਇੱਕ ਬੰਦਾ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਬਹੁਤ ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਹਾਂ ਪਾ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਹੈ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਤੇ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹ ਨਹੀਂ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ, ਉਹ ਅੱਗੇ ਅੱਗੇ ਆਇਆ।
ਐਨਕਾਊਂਟਰ
ਓ ਯਾਰ ਛੋਟੇ ਵੀਰ, ਅੱਗੇ ਅੱਗੇ। ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ, ਐ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਓਨਲੀ ਬੱਚੇ। ਬੱਚਾ ਠੀਕ ਆ?
ਯਾਰ, ਅਫਸਰ ਬਰੀਫ ਕਰ ਦਿੰਦੇ ਆਪੇ ਆ, ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰ ਦਿੰਦੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ ਕੋਈ।
ਤੁਸੀਂ ਦੇਖ ਰਹੇ ਹੋ Live Punjabi TV.